ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਖੁਰਮੀ ਹਿੰਮਤਪੁਰਾ ਜੀ।
ਅੱਜ ਅਸੀਂ ਪਿੰਡ ਹਿੰਮਤਪੁਰਾ ਵਿਖੇ ਬੈਠੇ ਸੀਗੇ ਤੇ ਅੱਜ ਅਸੀਂ ਕਰਾਂਗੇ ਗੱਲ ਚੜ੍ਹਦੇ ਤੇ ਲਹਿੰਦੇ ਪੰਜਾਬ ਦੀਆਂ, ਜੋ ਸੰਨ 47 ਦੇ ਵਿੱਚ ਵੰਡ ਦੌਰਾਨ ਕੁਝ ਪਰਿਵਾਰ ਹਿੰਮਤਪੁਰੇ ਦੇ ਹਿੰਮਤਪੁਰੇ ਰਹਿ ਗਏ ਸੀ ਤੇ ਕੁਝ ਪਾਕਿਸਤਾਨ ਦੇ ਵਿੱਚ ਚਲੇ ਗਏ ਸੀ। ਤੇ ਉਹ ਜਿਹੜਾ ਭਿਆਨਕ ਦਰਦਨਾਕ ਹਾਦਸਾ ਸੀਗਾ, ਜੋ ਆਪਾਂ ਦਿਲਾਂ ਦੇ ਵਿੱਚੋਂ ਨਹੀਂ ਭੁਲਾ ਸਕਦੇ, ਤੇ ਅੱਜ ਉਹਦੇ ਬਾਰੇ ਗੱਲਬਾਤ ਕਰਾਂਗੇ।
ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਸੀਗੇ ਸਾਡੇ ਚਾਚਾ ਜੀ ਜਗਸੀਰ ਖਾਨ ਕੇ ਘਰੇ। ਇਹ ਘਰ ਦਾ ਇੱਕ ਵਿਸ਼ੇਸ਼ ਰੁਤਬਾ ਇਹ ਆ ਵੀ ਇਸ ਪਰਿਵਾਰ ਦੇ ਤਿੰਨ ਬੱਚੇ ਆ, ਰਫੀ ਮੁਹੰਮਦ, ਸ਼ਫੀ ਮੁਹੰਮਦ ਤੇ ਜਾਫਰ ਖਾਨ। ਤੇ ਇਹਨਾਂ ਦੀ ਗਾਇਕੀ ਆ, ਇਹ ਗਾਇਕੀ ਜਿਹੜੀ ਉਹ ਸਾਰੇ ਕਿਤੇ ਪ੍ਰਸਿੱਧ ਆ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਚਾਚਾ ਜੀ ਜਗਸੀਰ ਖਾਨ ਜੀ ਨਾਲ।
ਸੰਦਲੀ ਸੁਪਨੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਹੈ ਜੀ ਤੁਹਾਡਾ ਸੰਦਲੀ ਚੈਨਲ ਵਾਲਿਆਂ ਦਾ, ਜੋ ਕਿ ਸਾਡੇ ਕੋਲੇ ਚੱਲ ਕੇ ਆਏ ਆ। ਤੁਹਾਡੇ ਬੜਾ ਸ਼ੁਕਰਗੁਜ਼ਾਰ ਹਾਂ ਜੀ, ਬੜਾ ਧੰਨਵਾਦ ਹੈ ਤੁਹਾਡਾ। ਸਾਡੇ ਕੋਲੇ ਤੁਸੀਂ ਆਏ ਹੋ ਦੁੱਖ ਸੁੱਖ ਕਰਨ ਸਾਂਝਾ, ਕਿ 60-70 ਸਾਲ ਹੋ ਗਏ ਦੁੱਖ ਸਾਂਝਾ ਕਰੇ ਨੂੰ ਆਪਦੇ ਰਿਸ਼ਤੇਦਾਰਾਂ ਨਾਲ, ਭੈਣ ਭਾਈਆਂ ਨਾਲ, ਪਾਕਿਸਤਾਨ ਦੇ ਵਿੱਚ ਬੈਠੇ ਆ।
ਜੀ।
ਅਸੀਂ ਤੁਹਾਡਾ ਬੜਾ ਧੰਨਵਾਦ ਹੈ ਜੀ ਤੁਹਾਡਾ, ਜਿਹੜੇ ਚੱਲ ਕੇ ਆਏ ਹੋ।
ਸਾਡੀ ਕੋਸ਼ਿਸ਼ ਇਹ ਹੈ ਜੀ ਵੀ ਸਾਡੇ ਚੈਨਲ ਰਾਹੀਂ ਜਿਹੜੇ ਪਰਿਵਾਰ ਆ ਆਪਣਾ, ਉਹਨਾਂ ਨਾਲ ਦੁਬਾਰਾ ਤੋਂ ਸੰਬੰਧ ਬਣ ਜੇ, ਕਿਉਂਕਿ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ, ਇਹ ਤਾਂ ਇਹਦੇ ਵਾਸਤੇ ਕੋਈ ਹੱਦ ਨਹੀਂ, ਕੋਈ ਸਰਹੱਦ ਨਹੀਂ। ਇਹ ਤਾਂ ਹਰੇਕ ਦੇ ਹੀ ਜੇਬ 'ਚ ਪਾਇਆ ਹੋਇਆ।
ਹਾਂ ਜੀ, ਹਾਂ ਜੀ।
ਤੇ ਅਸੀਂ ਚਾਹੁੰਦੇ ਹਾਂ ਵੀ ਆਪਾਂ ਉਸ ਵੰਡ ਬਾਰੇ ਵੀ, ਉੱਧਰ ਰਹਿ ਗਏ ਪਰਿਵਾਰਾਂ ਬਾਰੇ ਵੀ ਆਪਣੇ ਨਾਲ ਗੱਲਬਾਤ ਕਰੀਏ।
ਤੁਹਾਡੇ ਕਿਹੜੇ ਕਿਹੜੇ ਪਰਿਵਾਰ ਦੇ ਮੈਂਬਰ ਉੱਧਰ ਪਾਕਿਸਤਾਨ ਦੇ ਵਿੱਚ ਰਹਿ ਰਹੇ ਆ ਜੀ?
ਪਾਕਿਸਤਾਨ ਦੇ ਵਿੱਚ ਜੀ ਸਾਡੇ ਦੋ ਤਾਂ ਤਾਇਆ ਜੀ ਸੀ, ਇੱਕ ਦਾ ਨਾਂ ਜਮਾਲਾ ਸੀ, ਇੱਕ ਦਾ ਨਾਂ ਕਮਾਲਾ ਸੀ।
ਜੀ।
ਦੋ ਸਾਡੀਆਂ ਭੂਆ ਸੀ।
ਜੀ।
ਉਹ ਸਾਰਾ ਪਰਿਵਾਰ, ਬਾਕੀ ਉਹਨਾਂ ਦਾ ਪਰਿਵਾਰ, ਬੱਚੇ, ਪਰਿਵਾਰ, ਮੁੰਡੇ, ਕੁੜੀਆਂ, ਸਾਰਾ ਲਾਣਾ ਵਾਣਾ, ਉਹ ਪਾਕਿਸਤਾਨ ਦੇ ਵਿੱਚ ਹੀ ਰਹਿੰਦੇ ਆ।
ਜੀ। ਜੀ।
ਅਸੀਂ ਸੰਨ 82-83 ਦੇ ਵਿੱਚ ਪਾਕਿਸਤਾਨ ਗਏ ਸੀ ਵੀਜ਼ਾ ਲੈ ਕੇ, ਪਾਸਪੋਰਟ ਬਣਾ ਕੇ।
ਜੀ। ਜੀ।
ਜ਼ਿਲ੍ਹੇ ਵਿਹਾੜੀ ਦੇ ਵਿੱਚ ਬੂਰੇਵਾਲੇ ਮੰਡੀ ਰਹੇ ਸੀ।
ਜੀ।
3 ਮਹੀਨੇ ਦਾ ਸਾਨੂੰ ਵੀਜ਼ਾ ਮਿਲਿਆ।
ਜੀ।
ਉੱਥੇ ਸਾਨੂੰ ਬੜਾ ਸਤਿਕਾਰ, ਪਿਆਰ ਸਤਿਕਾਰ ਮਿਲਿਆ।
ਜੀ।
ਸਾਡੇ ਜਿਹੜੇ ਹਿੰਮਤਪੁਰੇ ਭੈਣ ਭਾਈ ਬੈਠੇ ਆ, ਇੱਥੋਂ ਦੇ ਰਹਿਣ ਵਾਲੇ ਹਿੰਮਤਪੁਰੇ ਦੇ, ਆਮੀ ਡੋਗਰ ਦੇ ਪਰਿਵਾਰ ਵਿੱਚੋਂ, ਰੁਸਤਮ ਅਲੀ ਦੇ ਪਰਿਵਾਰ ਵਿੱਚੋਂ, ਸਿਕੰਦਰ ਦੇ ਪਰਿਵਾਰ ਵਿੱਚੋਂ, ਉਹ ਚੱਕ ਨੰਬਰ 403 ਡੇਰਾ ਡੋਗਰਾਂ ਵਾਲੇ ਬੈਠੇ ਆ।
ਜੀ। ਜੀ।
ਜਨ ਮੁਹੰਮਦ ਸ਼ਰੀਫ ਬੀਬੀ ਹਸ਼ਮਤ ਆਮੀ ਦੀ ਘਰ ਵਾਲੀ, ਮੁਹੰਮਦ ਸ਼ਰੀਫ, ਜਮਾਲਦੀਨ, ਹੋਰ ਵੀ ਉੱਥੇ ਘਰ ਸਾਡੇ ਡੇਰਾ ਡੋਗਰਾਂ ਵਾਲੇ ਹਿੰਮਤਪੁਰੇ ਤੋਂ ਬੈਠੇ ਆ।
ਜੀ। ਜਦੋਂ ਤੁਸੀਂ ਸੰਨ 82 ਦੇ ਵਿੱਚ ਉੱਥੇ ਪਾਕਿਸਤਾਨ ਗਏ ਸੀ, ਉੱਥੇ ਕਿਹੋ ਜਿਹਾ ਮਹਿਸੂਸ ਕੀਤਾ? ਕਿਉਂਕਿ ਕਿੰਨੇ ਟਾਈਮ ਬਾਅਦ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਪਾਕਿਸਤਾਨ, ਕਿਵੇਂ ਮਹਿਸੂਸ ਕੀਤਾ ਜੀ ਉੱਥੇ?
ਅਸੀਂ ਜੀ 50 ਸਾਲ ਬਾਅਦ, ਸਾਨੂੰ ਪਹਿਲਾਂ ਬਚਪਨ ਦੇ ਵਿੱਚ ਸਾਨੂੰ ਪਤਾ ਨਹੀਂ ਸੀ, ਫਿਰ ਜਿਉਂ-ਜਿਉਂ ਉਮਰ ਵੱਡੀ ਹੁੰਦੀ ਗਈ, ਸਾਨੂੰ ਪਤਾ ਲੱਗ ਗਿਆ।
ਹਾਂਜੀ, ਹਾਂਜੀ।
ਵੀ ਚਿੱਠੀਆਂ ਰਾਹੀਂ ਸਾਡੀ ਮੁਲਾਕਾਤ ਹੁੰਦੀ, ਉਦੋਂ ਕੋਈ ਟੈਲੀਫੋਨ ਨਹੀਂ ਸੀ, ਕੋਈ ਚਿੱਠੀਆਂ ਆਉਂਦੀਆਂ ਸੀ, ਚਿੱਠੀਆਂ ਦੇ ਰਾਹੀਂ ਖਤਾਂ ਕਿਤਾਬ ਦੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਸੀ।
ਜੀ।
ਆਪਦੇ ਦਿਲ ਦੇ ਵਿੱਚ ਹੁੱਬ ਪੈਦਾ ਹੋਈ ਵੀ ਆਪਦੇ ਭੈਣ ਭਰਾਵਾਂ ਨੂੰ, ਕਿ ਇੱਧਰ ਕੋਈ ਰਿਸ਼ਤੇਦਾਰ ਭੈਣ ਭਰਾ ਰਿਹਾ ਨਹੀਂ, ਚਾਚਾ ਤਾਇਆ ਨਹੀਂ ਰਿਹਾ।
ਹਾਂਜੀ।
ਉਹ ਪਿਆਰ ਸਾਨੂੰ ਮਿਲਦਾ ਨਹੀਂ ਸੀ। ਇਸ ਕਰਕੇ ਫਿਰ ਅਸੀਂ ਉਹ ਵੀਜ਼ਾ ਲੈ ਕੇ ਪਾਕਿਸਤਾਨ ਚਲੇ ਗਏ। ਚਿੱਠੀਆਂ ਦੇ ਰਾਹੀਂ ਸਾਡੀ ਮੁਲਾਕਾਤ ਹੁੰਦੀ ਰਹੀ, ਚਿੱਠੀਆਂ ਰਾਹੀਂ ਸਾਨੂੰ ਐਡਰੈਸ ਮਿਲਿਆ।
ਜੀ।
ਉਹਨਾਂ ਦੇ ਹੂਬਹੂ ਸਾਂਝੇ ਕਰਕੇ ਫਿਰ ਅਸੀਂ ਫੋਟੋਆਂ ਭੇਜਦੇ ਰਹੇ, ਉਹ ਸਾਨੂੰ ਭੇਜਦੇ ਰਹੇ।
ਤੇ ਸੰਨ 47 ਤੋਂ ਪਹਿਲਾਂ ਜਿਵੇਂ ਇੱਥੇ ਤੁਸੀਂ ਦੱਸਿਆ ਵੀ ਵੰਡ ਤੋਂ ਬਾਅਦ ਬਹੁਤ ਪਰਿਵਾਰ ਜਿਹੜੇ ਪਾਕਿਸਤਾਨ ਚਲੇ ਗਏ ਸੀ, ਤੇ ਉਸ ਤੋਂ ਪਹਿਲਾਂ ਇੱਥੇ ਮੁਸਲਮਾਨਾਂ ਦੇ ਪਰਿਵਾਰ ਕਿੰਨੇ ਕੁ ਰਹਿੰਦੇ ਸੀ ਹਿੰਮਤਪੁਰੇ ਜੀ?
ਇੱਥੇ ਜੀ 500-700 ਘਰ ਮੁਸਲਮਾਨਾਂ ਦਾ, 500-700 ਬੰਦੇ ਰਹਿੰਦੇ ਸੀ।
ਜੀ।
ਤਿੰਨ ਤਾਂ ਮਸਜਿਦਾਂ ਹੀ ਸੀ ਇੱਥੇ, ਤੇਲੀਆਂ ਵਾਲੀ ਮਸਜਿਦ ਸੀ, ਰਾਈਆਂ ਵਾਲੀ ਮਸਜਿਦ ਸੀ, ਡੋਗਰਾਂ ਵਾਲੀ ਮਸਜਿਦ ਸੀ।
ਜੀ।
ਤਿੰਨ ਮਸਜਿਦਾਂ ਸੀ ਇੱਥੇ।
ਜੀ।
ਬਾਕੀ ਬਹੁਤ ਪਿਆਰ ਸਤਿਕਾਰ ਨਾਲ ਰਹਿੰਦੇ ਸੀ।
ਜੀ।
ਆਮੀ ਡੋਗਰ ਹੋਣਾਂ ਦੇ ਨਾਮ ਬਹੁਤ ਮਸ਼ਹੂਰ ਸੀ।
ਜੀ।
ਸਿਕੰਦਰ ਦਾ ਨਾਮ ਮਸ਼ਹੂਰ ਸੀ।
ਜੀ।
ਇਹ ਸਾਰੇ ਪਰਿਵਾਰ ਸੰਨ 47 ਤੋਂ ਬਾਅਦ ਜਿਸ ਵਕਤ ਬਹੁਤ ਵੱਡਾ ਜ਼ੁਲਮ ਹੋਇਆ ਇਹ ਸਾਡੇ ਦੇਸ਼ ਨਾਲ, ਵੰਡ ਪਈ ਹੈ, ਉਦੋਂ ਉੱਧਰ ਚਲੇ ਗਏ।
ਜੀ। ਜੀ।
ਕੁਛ ਲੋਕ ਮਾਰੇ ਗਏ, ਕੁਛ ਉੱਧਰ ਚਲੇ ਗਏ।
ਜੀ।
ਇੱਕ ਜੀ ਆਪਣੇ ਗੁਰਦੁਆਰਾ ਬਾਬਾ ਜੀਵਨ ਸਿੰਘ ਬਣਿਆ ਮਸਜਿਦ 'ਚ।
ਹਾਂ ਜੀ, ਹਾਂ ਜੀ।
ਉਹ ਬੜੀ ਵਧੀਆ ਮਿਸਾਲ ਆ ਉਹ ਹਿੰਦੂ ਸਿੱਖ ਯਾਨੀ ਕਿ
ਉਹ ਵਧੀਆ ਮਿਸਾਲ ਆ ਜੀ। ਸਾਡੇ ਨਾਲ ਸਿੱਖ ਭਾਈਚਾਰੇ ਦਾ ਸਾਡੇ ਨਾਲ ਬਹੁਤ ਪਿਆਰ ਆ ਜੀ। ਉਹ ਕਹਿੰਦੇ ਵੀ ਸਾਡੇ ਕੋਲ ਜਗ੍ਹਾ ਨਹੀਂ ਹੈ। ਸਾਡੇ ਕੋਲ ਜਗ੍ਹਾ ਉਹ ਪਈ ਸੀ, ਸਾਡੇ ਮੁਸਲਮਾਨ ਭਰਾਵਾਂ ਨੇ ਰਲ ਮਿਲ ਕੇ ਸਾਰਿਆਂ ਨੇ ਉਹ ਜਗ੍ਹਾ ਜੀਵਨ ਸਿੰਘ ਗੁਰਦੁਆਰੇ ਨੂੰ ਦੇ ਦਿੱਤੀ ਫ੍ਰੀ, ਕੋਈ ਪੈਸਾ ਨਹੀਂ ਲਿਆ।
ਹਾਂਜੀ।
ਉੱਥੇ ਹੁਣ ਗੁਰੂ ਦੀ ਬਾਣੀ ਚੱਲ ਰਹੀ ਹੈ, ਅੱਲਾ ਹੋਇਆ ਕਿ ਈਸ਼ਵਰ ਹੋਇਆ, ਸਭ ਗੱਲ ਤਾਂ ਇੱਕੋ ਹੀ ਹੈ।
ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਪਹੁੰਚਣਾ ਤਾਂ ਹਿੰਮਤਪੁਰੇ ਹੈ, ਕੋਈ ਮੱਝੂਕਿਆਂ ਵਿੱਚ ਦੀ ਆ ਜੇ, ਕੋਈ ਨਿਹਾਲੇ ਵਾਲੇ ਵਿੱਚ ਦੀ ਆ ਜੇ।
ਬਿਲਕੁਲ, ਬਿਲਕੁਲ।
ਰਸਤਾ ਤਾਂ ਇੱਕੋ ਹੀ ਹੈ।
ਹਾਂਜੀ, ਹਾਂ।
ਹਾਂ, ਇਸ ਕਰਕੇ ਫਿਰ ਉਹ ਜਗ੍ਹਾ ਜੀਵਨ ਸਿੰਘ ਗੁਰਦੁਆਰੇ ਨੂੰ ਦੇਤੀ।
ਤੇ ਇੱਕ ਜੀ ਪਹਿਲਾਂ ਜਿਵੇਂ ਆਪਣਾ ਪਿੰਡ ਦਾ ਜਿਹੜਾ ਨਾਮ ਸੀ ਯੂਸਫਪੁਰਾ ਸੀਗਾ।
ਹਾਂ ਜੀ, ਯੂਸਫਪੁਰਾ ਪਿੰਡ
ਉਸ ਤੋਂ ਬਾਅਦ ਜਿਹੜਾ ਹਿੰਮਤਪੁਰਾ ਬਣਿਆ ਜੀ।
ਹਾਂ ਜੀ, ਹਾਂ ਜੀ।
ਜਿਵੇਂ ਛੇਵੇਂ ਪਾਤਸ਼ਾਹ ਜੀ ਇੱਥੇ ਆਏ ਸੀਗੇ ਆਪਣੇ ਤੇ ਕੋਈ ਹਾਂਜੀ, ਮਲ੍ਹਾ ਸਾਹਿਬ ਆਏ ਸੀ, ਉਦੋਂ ਮੈਂ ਕਹਿੰਦਾ ਇੱਕ ਮੁਸਲਮਾਨ ਪਰਿਵਾਰ ਚੋਂ ਸੀ ਯੂਸਫ, ਤੇ ਉਹਦੀ ਹਿੰਮਤ ਨੂੰ ਦੇਖ ਕੇ ਮੈਂ ਕਹਿੰਦਾ ਹਿੰਮਤਪੁਰਾ ਜਿਹੜਾ ਬਣਿਆ ਸੀਗਾ।
ਮਲ੍ਹਾ ਸਾਹਿਬ ਆਏ ਸੀ। ਹਾਂ ਜੀ, ਹਾਂ ਜੀ, ਹਾਂ, ਯੂਸਫਪੁਰਾ ਵੀ ਕਹਿ ਦਿੰਦੇ ਆ, ਹਿੰਮਤੀ ਸੀ ਬਜ਼ੁਰਗਾਂ ਦਾ ਨਾਂ।
ਜੀ।
ਤੇ ਹੁਣ ਉਹ ਸਾਡੇ ਉਹ ਬਜ਼ੁਰਗਾਂ ਨੂੰ ਵੱਧ ਪਤਾ ਸੀ, ਸਾਨੂੰ ਹੁਣ ਥੋੜ੍ਹਾ ਜਿਹਾ ਘੱਟ ਨੌਲੇਜ ਹੈ ਇਸ ਗੱਲ ਬਾਰੇ, ਓਨੀ ਪੂਰੀ ਜਾਣਕਾਰੀ ਨਹੀਂ ਹੈ।
ਜੀ।
ਗਲਤ ਆਪਾਂ ਗੱਲ ਕਰ ਨਹੀਂ ਸਕਦੇ, ਉਹ ਜਾਇਜ਼ ਨਹੀਂ ਹੈ।
ਜੀ।
ਇਸ ਕਰਕੇ ਜਿੰਨਾ ਕੁ ਸਾਨੂੰ ਪਤਾ ਅਸੀਂ ਓਨਾ ਕੁ ਦੱਸਦੇ ਹਾਂ।
ਜੀ।
ਕਿ ਸੰਨ 47 ਤੋਂ ਬਾਅਦ ਦਾ ਸਾਡਾ ਜਨਮ ਆ, 1952 ਦਾ ਜਨਮ ਆ।
ਜੀ।
ਪਹਿਲਾਂ ਦਾ ਸਾਨੂੰ ਕੋਈ ਪਤਾ ਨਹੀਂ। ਬਾਕੀ ਉੱਧਰਲੇ ਲੋਕਾਂ ਨੇ ਪਿਆਰ ਦਿੱਤਾ, ਇੱਧਰਲੀਆਂ ਗਲੀਆਂ ਮੁਹੱਲਿਆਂ ਦੇ ਲੋਕ ਨਾਂ ਲੈਂਦੇ ਸੀ, ਜਿਵੇਂ ਸਾਡੇ ਹਾਮੀ ਡੋਗਰ ਦੇ ਪਰਿਵਾਰ ਨੇ ਕਿਹਾ, ਬੂਰਾ ਗਿੱਲ ਹੁੰਦਾ ਸੀ ਇੱਕ।
ਹਾਂਜੀ, ਹਾਂਜੀ।
ਭੂਰੀ ਕੀੜੀ ਕੇ ਹੁੰਦੇ ਸੀ, ਉਹ ਕਹਿੰਦੇ ਵੀ ਬੂਰੇ ਗਿੱਲ ਦਾ ਕੀ ਹਾਲ ਹੈ।
ਅੱਛਾ।
ਅਸੀਂ ਕਿਹਾ ਵੀ ਬਹੁਤ ਵਧੀਆ ਪਰਿਵਾਰ ਹੈ।
ਜੀ।
ਯਾਨੀ ਕਿ ਹਜੇ ਵੀ ਉਹਨਾਂ ਦੇ ਚੇਤੇ ਆ ਉਹ ਚੀਜ਼ਾਂ।
ਚੇਤੇ ਆ ਉਹਨਾਂ ਦੇ ਗੱਲ।
ਵਾਹ ਜੀ ਵਾਹ।
ਭੂਰੀ ਕੀੜੀ ਬੁੜ੍ਹੀ ਸੀ ਇੱਕ ਆਪਣੇ।
ਜੀ।
ਉਹ ਛਿੰਦਰ ਦੀ ਮਾਂ ਸੀ, ਪਤਾ ਨਹੀਂ ਕੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ।
ਹਾਂ, ਇਹਨਾਂ ਦੇ, ਹਾਂ, ਗਿੱਲਾਂ ਦੇ, ਅਰਾਈਆਂ ਦੇ ਪਰਿਵਾਰ।
ਅਰਾਈਆਂ ਦੇ ਪਰਿਵਾਰ ਦੇ ਵਿੱਚੋਂ।
ਜਿਵੇਂ ਆਪਣੇ ਪਿੰਡ ਹਿੰਮਤਪੁਰੇ ਡੋਗਰਾਂ ਦਾ ਪਿੰਡ ਵੱਸਦਾ ਸੀ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਜੀ?
ਇਹ ਪਿੰਡ ਜੀ ਡੋਗਰ ਜ਼ਿਆਦੇ ਰਹਿੰਦੇ ਸੀ, ਡੋਗਰ ਤਕੜੇ ਸੀ, ਜ਼ਮੀਨ ਜਾਇਦਾਦਾਂ ਦੇ ਮਾਲਕ ਸੀ। ਜਿਹੜੇ ਜ਼ਮੀਂਦਾਰ ਸੀ, ਇਹਨਾਂ ਕੋਲ ਜ਼ਮੀਨਾਂ ਘੱਟ ਸੀ। ਜਿਹੜੇ ਇੱਕ ਇਹ ਊਂ ਇਹਨਾਂ ਦੇ ਤੈ ਸਿਪਾਹੀ ਵੀ ਸੀ।
ਜੀ।
ਇਹ ਮਤਲਬ ਹੁਣ ਕਹਿੰਦੇ ਤਾਂ ਚੰਗੇ ਜਿਹੇ ਨਹੀਂ ਲੱਗਦੇ ਗੱਲ।
ਜੀ।
ਵੀ ਇਹ ਡੰਗਰ ਲੈ ਆਉਂਦੇ ਸੀ ਖੋਲ੍ਹ ਕੇ ਬਾਹਰੋਂ ਲੋਕਾਂ ਦੇ।
ਹਾਂਜੀ, ਹਾਂਜੀ।
ਇਹ ਬਿਨਾਂ ਪੈਸੇ ਲਏ ਤੋਂ ਲੈਣ ਨਹੀਂ ਸੀ ਦਿੰਦੇ, ਕਿਸੇ ਨੂੰ ਦਿੰਦੇ ਨਹੀਂ ਸੀ।
ਜੀ।
ਇਹਨਾਂ ਦਾ ਤਪ ਸੀ ਇੰਨਾ ਸੀ, ਇਹਨਾਂ ਤੋਂ ਲੋਕ ਡਰਦੇ ਸੀ।
ਜੀ।
ਇਹ ਭਾਗੀਕਿਆਂ ਵਾਲੇ ਰਾਹ ਵੱਲ ਮੇਰੇ ਹਿਸਾਬ ਨਾਲ ਇਹਨਾਂ ਦੀਆਂ ਪੈਲੀਆਂ ਹੋਣਗੀਆਂ।
ਪੈਲੀਆਂ ਸਾਰੀਆਂ ਜਿੰਨੀਆਂ ਅਲਾਟਮੈਂਟ ਹੋਈ ਹੈ, ਸਾਰੀ ਹਰੀਜਨਾਂ ਨੂੰ ਮਿਲੀ ਵੀ ਹੈ।
ਹਾਂਜੀ।
ਜਾਂ ਹੋਰ ਕਿਸੇ ਨੂੰ ਮਿਲੀ ਹੈ, ਸਾਰੀ ਡੋਗਰਾਂ ਦੀ ਪੈਲੀ ਹੈ।
ਹਾਂਜੀ, ਹਾਂਜੀ।
ਹਾਂ, ਜਿੱਥੇ ਉਹ ਚੱਕੀ ਹੈ, ਆਹ ਜੀਵਨ ਸਿੰਘ ਗੁਰਦੁਆਰੇ ਕੋਲ, ਇਹ ਸਾਰੀ ਡੋਗਰਾਂ ਦੀ ਘਰ ਹੈ। ਸੌਦਾਗਰ ਕਿਆਂ ਵਾਲੇ ਵੀ ਘਰ ਆ, ਜਿਹਨੇ ਡੋਗਰਾਂ ਵਾਲੇ ਘਰ ਆ।
ਇਹ ਮੈਨੂੰ ਇੱਕ ਹੋਰ ਗੱਲ ਦੱਸੋ, ਜਿਹੜੇ ਜਿਵੇਂ ਹੁਣ ਪਾਕਿਸਤਾਨ 'ਚ ਡੋਗਰ ਆਪਣੇ ਰਹਿੰਦੇ ਆ, ਉਹਨਾਂ ਨੂੰ ਉੱਥੇ ਵੀ ਪੈਲੀ ਅਲਾਟ ਹੋ ਗਈ ਹੋਣੀ ਆ?
ਪੈਲੀ ਅਲਾਟ ਹੋਈ ਹੈ ਜੀ ਉਹਨਾਂ ਨੂੰ ਸਾਰੀ, ਇੱਧਰੋਂ ਉੱਧਰ ਮਿਲ ਗਈ, ਕਈਆਂ ਨੂੰ ਨਹੀਂ ਵੀ ਮਿਲੀ, ਵਿਚਾਰੇ ਰਹਿ ਵੀ ਗਏ। ਜਿਨ੍ਹਾਂ ਦੇ ਨੰਬਰ ਸਹੀ ਯਾਦ ਸੀ, ਨੰਬਰ ਮਿਲ ਗਏ ਉਹਨਾਂ ਨੂੰ, ਉਹਨਾਂ ਨੇ ਲੈ ਲਈ। ਜਿਨ੍ਹਾਂ ਦੇ ਕੋਲੇ ਨਹੀਂ ਸੀ ਨੰਬਰ, ਉਹਨਾਂ ਨੂੰ ਨਹੀਂ ਮਿਲੀ।
ਹਾਂਜੀ, ਇਹ ਤਾਂ ਗੱਲ ਹੈਗੀ। ਤੇ ਆਪਣੇ ਪਿੰਡ 'ਚ ਜਿਹੜੇ ਜੱਦੀ ਘਰ ਸੀਗੇ ਜੀ ਮੁਸਲਮਾਨ ਭਾਈਚਾਰੇ ਦੇ, ਉਹ ਕਿੰਨੇ ਸੀ ਤੇ ਬਾਹਰੋਂ ਕਿਹੜੇ ਕਿਹੜੇ ਆਏ ਆ?
ਜੱਦੀ ਘਰ ਤਾਂ ਜੀ ਸਾਡੇ ਹੁਣ ਮੈਂ ਇਸ ਵਕਤ ਤਾਂ ਦੋ ਘਰ ਹੀ, ਇੱਕ ਤਾਂ ਗੁਲਜ਼ਾਰੇ ਮੋਚੀ ਕਾ, ਬਿੱਲੂ ਕਾ, ਮਾੜੇ ਕਾ।
ਹਾਂਜੀ।
ਇੱਕ ਸਾਡਾ ਪਰਿਵਾਰ, ਬਾਕੀ ਹੋਰ ਘਰ ਜਿੰਨੇ ਮੁਸਲਮਾਨਾਂ ਦੇ, ਗੁੱਜਰਾਂ ਦੇ ਘਰ ਆਏ, ਪਿੱਛਾ ਵਧਾਤਿਆਂ ਤੋਂ ਆਏ ਆ।
ਜਿਵੇਂ ਕਾਕੇ,
ਕਾਕੇ ਗੁੱਜਰ ਕੇ ਘਰ ਆਏ, ਇਹਨਾਂ ਦੇ ਪਰਿਵਾਰ ਬੁੱਢਾ ਕਾਦਰ।
ਹਾਂਜੀ।
ਸਾਡੇ ਤਾਇਆ ਜੀ ਸ਼ੇਰ, ਇਹ ਵਧਾਤਿਆਂ ਤੋਂ ਲੈ ਕੇ ਆਏ ਸੀ ਪਿੰਡ ਪੱਗ ਦੇ ਕੇ।
ਜੀ।
ਹਾਂਜੀ।
ਤੇ ਬੂਟੇ ਕੇ ਮੱਝੂ ਕਿਆਂ ਤੋਂ ਆਏ ਹੋਏ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ, ਇਹ ਸਾਰਾ ਪਰਿਵਾਰ ਦੂਜਾ ਬਾਹਰੋਂ, ਦੋ ਘਰ ਹੀ ਸੀ, ਹੁਣ ਉਹਨਾਂ ਦਾ ਪਰਿਵਾਰ ਆ। ਕੁਛ ਘਰ ਇੱਥੇ ਤੇਲੀਆਂ ਦੇ ਵੀ ਸੀ, ਅਰਾਈਆਂ ਦੇ ਵੀ ਸੀ, ਉਹ ਕੁਛ ਬਾਹਰ ਚਲੇ ਗਏ, ਕੁਛ ਪਾਕਿਸਤਾਨ ਚਲੇ ਗਏ।
ਜਦੋਂ ਜੀ ਤੁਸੀਂ ਪਾਕਿਸਤਾਨ ਗਏ ਸੀਗੇ ਤੇ ਉੱਥੇ ਜਾ ਕੇ ਫਿਰ ਕਿੱਦਾਂ ਦਾ ਮਹਿਸੂਸ ਕੀਤਾ ਤੇ ਉਹਨਾਂ ਨੇ ਤੁਹਾਡੇ ਆਉਣ ਜਾਣ ਦੇ ਵਿੱਚ ਕੋਈ ਹੈਲਪ ਕੀਤੀ ਹੋਵੇ ਜਾਂ ਉਹਨਾਂ ਨੇ ਕੋਈ ਖੁਸ਼ੀ ਮਨਾਈ ਹੋਵੇ?
ਹਾਂ ਜੀ।
ਕਿਵੇਂ ਮਹਿਸੂਸ ਕੀਤਾ ਜੀ?
ਉਹਨਾਂ ਨੇ ਬਹੁਤ ਖੁਸ਼ੀ ਮਨਾਈ ਜੀ ਸਾਡੇ ਗਿਆਂ ਤੋਂ, ਪਰਿਵਾਰ ਗਿਆਂ ਤੋਂ। ਉਹਨਾਂ ਨੇ ਸਾਡੇ ਬਕਾਇਦਾ ਬਾਰਡਰ ਦੇ ਉੱਤੇ ਗੱਡੀ ਭੇਜੀ ਸਾਡੀ ਇੰਤਜ਼ਾਰ ਵਾਸਤੇ। ਜੀ। ਪਿਆਰ ਇੰਨਾ ਮਿਲਿਆ, ਬਹੁਤ ਜ਼ਿਆਦਾ ਪਰਿਵਾਰ ਨੇ ਪਿਆਰ ਕੀਤਾ ਸਾਨੂੰ। ਜੀ। ਅਸੀਂ ਚਲੇ ਗਏ, ਪਹਿਲਾਂ ਲਾਹੌਰ ਗਏ। ਜੀ। ਲਾਹੌਰ ਤੋਂ ਸਾਹੀਵਾਲ, ਸਾਹੀਵਾਲ ਤੋਂ ਬੂਰੇਵਾਲੇ ਮੰਡੀ। ਸਾਡਾ ਵੀਜ਼ਾ ਸੀ ਉੱਥੋਂ ਦਾ, ਜ਼ਿਲ੍ਹੇ ਵਿਹਾੜੀ ਦਾ। ਜੀ। ਬੂਰੇਵਾਲਾ ਮੰਡੀ ਤਹਿਸੀਲ ਆ। ਜੀ। ਉੱਥੇ ਗਲੀ ਨੰਬਰ 9 ਮਰਜ਼ੀਪੁਰੇ ਗਏ ਸੀ ਅਸੀਂ। ਜੀ। ਤੇ ਰਾਤ ਨੂੰ ਅਸੀਂ ਗਏ ਆਂ 12 ਵਜੇ, ਬਹੁਤ ਪਿਆਰ ਸਤਿਕਾਰ ਮਿਲਿਆ। ਜੀ। ਦੂਸਰੇ ਦਿਨ ਉਹਨਾਂ ਨੇ ਖੁਸ਼ੀ ਦੇ ਵਿੱਚ ਦੋ ਦੇਗਾਂ ਚੌਲਾਂ ਦੀਆਂ ਕੱਢੀਆਂ। ਜੀ। ਬੜਾ ਪਿਆਰ ਸਤਿਕਾਰ ਮਿਲਿਆ ਜੀ, ਮੁਹੱਲੇ ਵਾਲੇ ਲੋਕ ਇਕੱਠੇ ਹੋਏ। ਜੀ। ਯਾਨੀ ਇੰਨੀ ਖੁਸ਼ੀ ਮਨਾਈ, ਬਹੁਤ ਜ਼ਿਆਦਾ ਖੁਸ਼ੀ ਮਨਾਈ ਜੀ।
ਇੱਕ ਜੀ ਆਪਣੇ ਕੋਲੇ ਫੋਟੋਆਂ ਪਈਆਂ। ਤੇ ਇਹ ਬਾਈ ਜੀ ਕੌਣ ਆ ਜਿਹੜੇ ਇਹ ਨਾਲ ਬੈਠੇ ਤੁਹਾਡੇ?
ਇਹ ਸਾਡੀ ਭੂਆ ਦੇ ਲੜਕੇ ਆ ਜੀ, ਇਹਨਾਂ ਦਾ ਨਾਮ ਫਜ਼ਲਦੀਨ ਹੈ।
ਅੱਛਾ ਜੀ।
ਇਹ ਬੂਰੇਵਾਲੇ ਰਹਿੰਦੇ ਰਹੇ, ਇਹਨਾਂ ਦੀ ਡੈਥ ਹੋ ਗਈ, ਇਹ ਵੀ ਚਲੇ ਗਏ। ਸਾਡੀ ਆਹ ਭੈਣ ਆ ਸ਼ਰੀਫਾ ਬੀਬੀ, ਇਹ ਵੀ ਜ਼ਿੰਦਗੀ ਦਾ ਸਫ਼ਰ ਗੁਜ਼ਾਰ ਕੇ ਚਲੇ ਗਏ।
ਇੱਕ ਅਸੀਂ ਫੋਟੋ ਉੱਧਰ ਦੇਖੀ ਸੀਗੀ ਲੱਗੀ।
ਉਹ ਸਾਡੇ ਤਾਇਆ ਜੀ ਜਮਾਲਾ ਸੀਗਾ ਜੀ।
ਅੱਛਾ ਜੀ।
ਇਹ ਸਾਡੀ ਤਾਈ ਸੀ ਗੌਰਾਂ ਬੀਬੀ।
ਤੇ ਉਹਨਾਂ ਦੇ ਵੀ ਬੱਚੇ ਹੋਣਗੇ ਜੀ?
ਬੱਚਿਆਂ ਦੇ, ਉਹਨਾਂ ਦੀ ਕੁੜੀ ਆ, ਕੁੜੀ ਸੀ, ਕੁੜੀ ਵੀ ਰਜਾ ਹੋ ਗਈ, ਮੁੰਡਾ ਹੈ ਨਹੀਂ ਸੀ ਕੋਈ ਉਹਨਾਂ ਦੇ।
ਅੱਛਾ ਜੀ।
ਕੁੜੀ ਕੁੜੀ ਸੀ।
ਇੱਕ ਆਹ ਫੈਮਿਲੀ ਹੈਗੀ ਜੀ, ਇਹਦੇ ਬਾਰੇ?
ਇਹ ਸਾਡੇ ਭਾਣਜੀਆਂ ਜੀ, ਕੁੜੀਆਂ ਤਿੰਨੇ, ਚਾਰੇ ਕੁੜੀਆਂ ਸਾਡੀਆਂ ਭਾਣਜੀਆਂ। ਜੀ। ਇੱਕ ਆਹ ਬੈਠੀ, ਇੱਕ ਆਹ ਬੈਠੀ, ਆਹ ਕੁੜੀ ਵੀ ਗੁਜ਼ਰ ਗਈ।
ਤੇ ਇਹਨਾਂ ਦਾ ਨਾਮ ਕੀ?
ਇਹਦਾ ਨਾਮ ਫਜ਼ਲਦੀਨ ਹੈ, ਇਹ ਵੀ ਭੂਆ ਦੇ ਲੜਕੇ, ਸਾਡੀ ਭੈਣ ਹੈ ਸ਼ਰੀਫਾ ਬੀਬੀ।
ਇਹ ਵੀ ਬਾਹਰ ਆ ਜੀ ਉੱਥੇ ਪਾਕਿਸਤਾਨ?
ਇਹ ਵੀ ਪਾਕਿਸਤਾਨ 'ਚ ਹੀ ਸੀ ਸਾਰੇ, ਇਹ ਰਜਾ ਹੋ ਚੁੱਕੇ ਆ ਜੀ, ਇਹ ਇਹਨਾਂ ਦਾ ਇੰਤਕਾਲ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਕ ਹੋਰ?
ਇਹ ਜੀ ਸਾਡੀ ਰਿਸ਼ਤੇਦਾਰੀ ਚੋਂ ਆ ਪਾਕਿਸਤਾਨ। ਜੀ। ਤੇ ਉਹਨਾਂ ਨੇ ਫੋਟੋ ਦਿੱਤੀ ਸੀ ਯਾਦਗਾਰ ਚਿਸ਼ਤੀਆਂ ਮੰਡੀ ਤੋਂ ਸਾਡੇ ਨਾਨਕੇ ਪਰਿਵਾਰ ਚੋਂ।
ਜੀ, ਜੀ।
ਇੱਕ ਆਹ, ਇੱਕ ਆਹ, ਇਹ ਉਹਨਾਂ ਦੇ ਪਰਿਵਾਰ ਚੋਂ ਆ।
ਤੇ ਤੁਹਾਡੇ ਇੱਥੇ ਵੀ ਨਾਨਕੇ ਮੱਲੀਏ ਸੀਗੇ?
ਮੰਨਣੀਏ ਸਾਡੀ ਭੂਆ ਜੀ ਸੀਗੀ ਜਿਹੜੇ ਪਾਕਿਸਤਾਨ ਗਏ ਹੋਏ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਹ ਜਿਹੜਾ ਫਜ਼ਲਦੀਨ ਹੈ, ਇਹ ਸਾਡੀ ਭੂਆ ਜੀ ਦੇ ਲੜਕੇ ਹੀ ਆ।
ਠੀਕ ਹੈ ਜੀ।
ਪਾਕਿਸਤਾਨ ਚ ਗਏ।
ਫਿਰ ਉੱਧਰ ਤਾਂ ਉਹਨਾਂ ਦਾ ਵਰਤ ਵਰਤਾਅ ਹੋਊਗਾ ਜੀ?
ਵਰਤ ਵਰਤਾਅ ਉੱਧਰ ਤਾਂ ਪੂਰਾ ਪਿਆਰ ਆ, ਸਤਿਕਾਰ ਆ। ਹੁਣ ਇਹ ਵੀ ਵਿਚਾਰੇ ਜ਼ਿੰਦਗੀ ਦਾ ਸਫ਼ਰ ਗੁਜ਼ਾਰ ਕੇ ਪਰਦਾ ਫਰਮਾ ਗਏ।
ਹਾਂਜੀ, 30-35 ਸਾਲ।
ਹੈ ਹੀ ਨਹੀਂ ਹੈ ਹੁਣ, ਹਾਂ, 35-40 ਸਾਲ ਤਾਂ ਹੋ ਗਏ ਸਾਨੂੰ ਉੱਧਰ ਗਿਆਂ ਨੂੰ।
ਹਾਂਜੀ, ਹਾਂਜੀ।
ਜਿਵੇਂ ਜੀ ਇੱਥੇ ਤੁਹਾਡੇ ਹਿੰਮਤਪੁਰੇ ਪਰਿਵਾਰ ਰਹਿੰਦਾ ਤੇ ਇੱਕ ਪਾਕਿਸਤਾਨ ਦੇ ਵਿੱਚ ਹੀ ਮੈਂ ਕਹਿੰਦਾ ਵੀ ਥੋੜਾ ਜਿਹਾ ਪਿੰਡ ਬਣਾ ਕੇ ਉਹਦਾ ਹਿੰਮਤਪੁਰੇ ਵਾਲੇ ਲਿਖਿਆ ਵਾ ਉੱਥੇ।
ਉਹੀ ਦੱਸਿਆ ਵੀ ਤੁਹਾਨੂੰ, ਚੱਕ ਨੰਬਰ 403, ਡੇਰਾ ਡੋਗਰਾਂ ਵਾਲਾ।
ਜੀ।
ਹਿੰਮਤਪੁਰਾ ਪਿੰਡ ਦੇ ਲੋਕ ਉੱਥੇ ਰਹਿੰਦੇ ਆ।
ਗੱਲ ਪਤਾ ਕੀ ਆ ਬਈ, ਜਿਹੜਾ ਆਪਦਾ ਹੁੰਦਾ ਉਹ ਭੁੱਲਿਆ ਨਹੀਂ ਜਾਂਦਾ ਹੁੰਦਾ, ਉਹ ਸਦੀਆਂ ਤੱਕ ਹੀ ਉਵੇਂ ਵੱਜਦਾ। ਹੁਣ ਇੱਥੇ ਕਈ ਆਪਣੇ ਬੈਠੇ, ਜਿਵੇਂ ਖਾਈ ਵਾਲੇ ਬੈਠੇ ਹੋਏ ਜਾਂ ਕੋਈ ਲਾਹੌਰੀਏ ਹੋ ਗਏ, ਉਹ ਵੱਜਦਾ ਤਾਂ ਉਵੇਂ ਹੀ ਆ ਨਾ।
ਜੀ।
ਚਾਹੇ ਉਹ ਇੱਥੇ ਬੇਸ਼ੱਕ ਜਦੋਂ ਦੇ ਵੀ ਰਹਿੰਦੇ, ਪਰ ਮਗਰ ਤਾਂ ਪਿੱਛਾ ਤਾਂ ਉਹੀ ਲੱਗੀ
ਚਾਹੇ ਪਾਕਿਸਤਾਨ ਚਲੇ ਗਏ, ਵੱਜਦੇ ਤਾਂ ਹਿੰਮਤਪੁਰੇ ਵਾਲੇ ਹੀ।
ਹਾਂਜੀ, ਹਾਂਜੀ।
ਪਿਛੋਕਾ ਤਾਂ ਯਾਦ ਰਹਿੰਦਾ ਹੀ ਹੈ।
ਜੀ। ਤੇ ਤੁਹਾਨੂੰ ਹੁਣ ਨਹੀਂ ਜੀ ਕਰਦਾ ਵੀ ਅਸੀਂ ਪਾਕਿਸਤਾਨ ਜਾਈਏ?
ਜੀ ਤਾਂ ਬਹੁਤ ਕਰਦਾ ਜੀ ਵੀ ਜਾਈਏ ਆਈਏ, ਪਰ ਕੁਝ ਤਾਂ ਉਮਰ ਦਾ ਦਰਾਜ ਹੋ ਗਿਆ। ਕਿਸੇ ਦੇ ਸਾਡੇ ਭੈਣ ਭਰਾ ਸੀ, ਸਾਡੇ ਤਾਇਆ ਜੀ ਸੀ, ਜਿਨ੍ਹਾਂ ਨਾਲ ਖੂਨ ਦਾ ਰਲਾ ਸੀ, ਬਜ਼ੁਰਗ ਉਹ ਚਲੇ ਗਏ।
ਜੀ।
ਅੱਜ ਕੱਲ੍ਹ ਦੇ ਬੱਚਿਆਂ ਦਾ ਪਿਆਰ ਓਨਾ ਹੈ ਨਹੀਂ ਜੀ, ਰਿਹਾ ਨਹੀਂ ਹੈ।
ਜੀ।
ਜੀ ਤਾਂ ਬਹੁਤ ਕਰਦਾ ਵੀ ਜਾਈਏ, ਮਿਲੀਏ ਜੁਲੀਏ, ਕੁੜੀਆਂ ਸਾਡੀਆਂ ਭਾਣਜੀਆਂ, ਭਾਣਜੇ, ਪਰਿਵਾਰ ਹੈਗਾ।
ਜੀ। ਤੇ ਇੱਕ ਗੱਲ ਮੈਂ ਹੋਰ ਸੁਣਨ ਦੇ ਵਿੱਚ ਦੇਖਿਆ, ਜਿਵੇਂ ਆਪਣੇ ਪੰਜਾ ਸਾਹਿਬ ਜਾਂਦੇ ਨੇ, ਇੱਧਰੋਂ ਪੰਜਾਬ ਚੋਂ ਜਾਂਦੇ ਨੇ, ਉੱਥੇ ਇੱਕ ਪੁਰਾਣੇ 80-90 ਸਾਲ ਦੇ ਬਜ਼ੁਰਗ ਖੜ੍ਹੇ ਹੁੰਦੇ ਆ ਵੀ ਪੰਜਾਬ ਚੋਂ ਆਉਣ, ਉਹਨਾਂ ਦਾ ਸਵਾਗਤ ਕਰਦੇ ਆ, ਉਦੋਂ ਗਲੇ ਮਿਲਦੇ ਆ। ਮੈਂ ਕਹਿੰਦਾ ਜੀ ਉਹ ਹੋਰ ਵੀ ਬਹੁਤ ਵਧੀਆ ਲੱਗਦਾ।
ਹਾਂ ਜੀ ਹਾਂ, ਬਹੁਤ ਪਿਆਰ ਕਰਦੇ ਆ ਜੀ।
ਬਹੁਤ ਪਿਆਰ ਕਰਦੇ ਆ, ਉਹ ਉੱਥੇ ਖੜ੍ਹੇ ਹੁੰਦੇ ਆ। ਜਦੋਂ ਪੰਜਾਬ ਦੇ ਜਾਂ ਜਗਰਾਉਂ ਦੇ ਜਾਂ ਹੋਰ, ਮੈਂ ਉਹਨਾਂ ਦੀ ਵੀਡੀਓ ਦੇਖੀ ਸੀ ਵੀ ਉਹਨਾਂ ਨੂੰ ਉਡੀਕਦੇ ਰਹਿੰਦੇ ਵੀ ਸਾਡੇ ਪਿੰਡਾਂ ਵੱਲ ਦਾ ਵੀ ਕੋਈ ਆਊਗਾ।
ਕੋਈ ਨਾ ਕੋਈ ਮਿਲੇ, ਚਾਹੁੰਦੇ ਆ।
ਮਿਲੇ।
ਡਾਕਟਰ ਸਾਹਿਬ, ਜਿਹੜਾ ਆਹ ਹੁਣ ਜਿਵੇਂ ਆਪਣਾ ਖੁੱਲ੍ਹਿਆ ਆਪਣਾ ਜੀ ਆਹ
ਕਰਤਾਰਪੁਰ।
ਕਰਤਾਰਪੁਰ, ਉੱਥੇ ਹੁਣ ਜਿਹੜੇ ਉੱਧਰੋਂ ਵੀ ਆਉਂਦੇ ਆ, ਉਹ ਇਸੇ ਹੀ ਆਸ ਚ ਆਉਂਦੇ ਆ ਵੀ ਸਾਡਾ ਕੋਈ ਯਾਰ ਉੱਥੋਂ ਆਵੇ, ਆਇਆ ਹੋਵੇ ਤਾਂ ਆਪਾਂ ਮਿਲੀਏ। ਇਹ ਨਹੀਂ ਹੈਗਾ ਵੀ ਪੁਰਾਣੀ ਪੀੜ੍ਹੀ, ਜਿਹੜੇ ਨਵੇਂ ਜਗਿਆਸੂ ਮੁੰਡੇ ਆ, ਨਵੀਂ ਪੀੜ੍ਹੀ, ਉਹਨਾਂ ਦਾ ਵੀ ਇਹ ਹੁੰਦਾ ਵੀ ਯਾਰ ਆਪਾਂ ਉੱਧਰਲਿਆਂ ਨੂੰ ਆਪਣਿਆਂ ਨੂੰ ਮਿਲੀਏ।
ਜੀ।
ਉਹ ਹੁਣ ਵੀ ਇਹ ਚੀਜ਼ਾਂ ਹੈਗੀਆਂ।
ਜੀ।
ਗੁਰਦੁਆਰਾ ਜਿਹੜਾ ਗੁਰਦੁਆਰਾ ਕਰਤਾਰਪੁਰ ਸਾਹਿਬ ਆ, ਉਹ ਸਿਰਫ ਇੱਕ ਇਹ ਨਹੀਂ ਹੈਗਾ ਵੀ ਉੱਥੇ ਮੱਥਾ ਟੇਕਣ, ਉੱਥੇ ਇਹ ਚੀਜ਼ਾਂ ਵੀ ਹੈਗੀਆਂ ਵੀ ਉੱਥੇ ਮੇਲ ਮਿਲਾਪ ਵੀ ਹੁੰਦੇ ਆ।
ਹੁਣ ਜਿਹੜੇ ਉੱਥੇ ਰਬਾਬੀ ਕੀਰਤਨ ਕਰਦੇ ਆ, ਉਹ ਸਾਡੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਨਾਲ ਰਹੇ ਆ, ਸਾਡੇ ਬਜ਼ੁਰਗ ਮਰਦਾਨਾ ਜੀ।
ਹਾਂਜੀ।
ਉਹ ਸਾਡੇ ਪਰਿਵਾਰ ਦੇ ਵਿੱਚ ਉਹ ਉੱਧਰ ਵੀ ਬੈਠੇ ਆ, ਉਹ ਕੀਰਤਨ ਕਰ ਰਹੇ ਆ ਇਸ ਵਕਤ ਕਰਤਾਰਪੁਰ।
ਹਾਂਜੀ।
ਉਹਨਾਂ ਦਾ ਬੈਠਣ ਦਾ ਮਾਣ ਸਤਿਕਾਰ ਕਰਦੇ ਆ ਲੋਕ। ਇਸੇ ਕਰਕੇ ਤਾਂ ਸਾਨੂੰ ਬਾਬੇ ਕੇ ਕਿਹਾ ਗਿਆ ਕਿ ਉਹ ਮਰਦਾਨੇ ਦੀ ਔਲਾਦ, ਬਜ਼ੁਰਗਾਂ ਦੇ ਨਾਲ ਅਸੀਂ ਰਹੇ ਹਾਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ।
ਜੀ।
ਹਾਂਜੀ, ਹਾਂਜੀ।
ਇਸ ਕਰਕੇ ਸਾਡੇ ਲੋਕਾਂ ਦਾ ਮਾਣ ਸਤਿਕਾਰ ਕਰਦੇ ਆ, ਅਦਬ ਕਰਦੇ ਆ।
ਜੀ।
ਜੀ, ਜੀ, ਹੋਣਾ ਵੀ ਚਾਹੀਦਾ ਜੀ ਇਹ।
ਹਾਂ ਜੀ, ਹੋਣਾ ਵੀ ਚਾਹੀਦਾ।
ਕਿਉਂਕਿ ਜੇ ਆਪਾਂ ਧਰਮਾਂ ਤੋਂ ਉੱਪਰ ਉੱਠ ਕੇ ਵੀ ਦੇਖੀਏ ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਆਪਣੇ ਤਿੰਨਾਂ ਚੋਂ ਕੋਈ ਪਛਾਣ ਦੂ ਵੀ ਕੌਣ ਕੌਣ ਆ, ਖੂਨ ਤਾਂ ਇੱਕ ਹੀ ਆ, ਉਹ ਤਾਂ ਸਿਰਫ ਇੱਕ ਵੰਡੀਆਂ ਪਈਆਂ ਜੀ।
ਬਿਲਕੁਲ, ਬਿਲਕੁਲ। ਇਹ ਤਾਂ ਜਿਹੜੇ ਧਰਮ ਦੇ ਰਖਵਾਲੇ ਆ, ਠੇਕੇਦਾਰ ਆ, ਦੁਕਾਨਦਾਰੀਆਂ ਬਣਾਈ ਬੈਠੇ ਆ, ਉਹਨਾਂ ਦੇ ਮਨਾਂ ਦੇ ਵਿੱਚ ਉਹ ਫਰਕ ਪਾ ਰਹੇ ਆ।
ਬਿਲਕੁਲ ਜੀ, ਬਿਲਕੁਲ।
ਤੇ ਇਨਸਾਨ ਤਾਂ ਇਨਸਾਨ ਹੀ ਆ।
ਬਸ ਆਪਾਂ ਨੂੰ ਇਨਸਾਨੀਅਤ ਜ਼ਰੂਰੀ ਆ ਵੀ ਉਹ ਇਨਸਾਨੀਅਤ ਜਿੰਦਾ ਰੱਖੇ ਤਾਂ ਮੈਂ ਕਹਿੰਦਾ ਜੀ ਇਹ ਚੀਜ਼ਾਂ ਨੂੰ ਆਪਾਂ ਭੁਲਾ ਸਕਦੇ ਹਾਂ ਜੀ।
ਇਹੀ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾ ਰਹੀਆਂ ਜੀ। ਸਾਡੇ ਦੇਸ਼ ਦੇ ਵਿੱਚ ਕੰਮ ਜੋ ਇਨਸਾਨ ਨੂੰ ਇਨਸਾਨ ਸਮਝਿਆ ਜਾਵੇ, ਤਾਂ ਫਿਰ ਕੋਈ ਕਿਸੇ ਚੀਜ਼ ਦੀ ਕਮੀ ਨਾ ਆਵੇ, ਨਾ ਵੈਰ, ਨਾ ਵਿਰੋਧ, ਨਾ ਕ੍ਰੋਧ, ਨਾ ਕੋਈ ਹੰਕਾਰ ਕਿਸੇ ਦੇ ਨਾਲ ਹੋਵੇ ਹੀ ਨਾ।
ਜੀ। ਜੀ।
ਬਿਲਕੁਲ ਜੀ, ਬਿਲਕੁਲ।
ਵਧੇ।
ਇਹੀ ਚਾਹੁੰਦੇ ਆ, ਇਹ ਚੀਜ਼ ਮਿਲਣੋਂ ਹਟ ਗਈ ਜੀ, ਮਿਲਦੀ ਨਹੀਂ ਹੈ ਚੀਜ਼। ਪਿਆਰ ਸਤਿਕਾਰ ਤਾਂ ਖਤਮ ਹੋ ਗਿਆ।
ਹਾਂਜੀ, ਤੁਸੀਂ ਕਿੰਨੀਆਂ ਪੜ੍ਹੇ ਹੋ ਜੀ?
ਮੈਂ ਜੀ ਹੁਣ ਅੰਡਰ ਮੈਟ੍ਰਿਕ ਸੀ, 9 ਪਾਸ ਕਰਕੇ ਹਟ ਗਏ ਸੀ ਅਸੀਂ, ਕਢਾਈ ਦਾ ਕੰਮ ਕਰਨ ਲੱਗ ਗਏ ਸੀ, ਐਮਬ੍ਰੋਇਡਰੀ ਟੇਲਰ ਰਹੇ ਆ 25-30 ਸਾਲ ਅਸੀਂ ਮੰਡੀ ਨਿਹਾਲ ਸਿੰਘ ਵਾਲੇ ਕੰਮ ਕਰਿਆ।
ਅੱਛਾ ਜੀ।
ਗੱਦੀਆਂ, ਝੋਲੇ, ਅੰਗੀਠੀ ਪੋਸ਼, ਜੈਂਪਰ ਸੈਂਪਰ ਸਾੜੀ ਦਾ।
ਜੀ।
ਤੇਰੇ ਪਾਪਾ ਜੀ ਵੀ ਜਾਂਦੇ ਰਹੇ ਆ, ਉਦੋਂ ਕੰਡਕਟਰ ਸੀਗੇ।
ਹਾਂਜੀ।
ਅਸੀਂ ਸਾਈਕਲਾਂ ਤੇ ਜਾਂਦੇ ਰਹੇ ਹਾਂ, ਗੁਰਬਚਨ ਮੇਰੇ ਨਾਲ ਜਾਂਦਾ ਰਿਹਾ।
ਜੀ, ਜੀ।
ਨਿਹਾਲੇ ਵਾਲੇ ਟਾਈਮ ਚੱਕਦੇ ਸੀ ਜਾ ਕੇ।
ਹਾਂਜੀ, ਹਾਂਜੀ।
ਅਸੀਂ ਕੰਮ ਸ਼ਾਦੀ ਰਾਮ ਜਗਨਨਾਥ ਕੀ ਦੁਕਾਨ ਤੇ ਕੰਮ ਕਢਾਈ ਦਾ ਕਰਦੇ ਰਹੇ ਹਾਂ ਜੀ।
ਤੁਸੀਂ, ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਤੁਸੀਂ ਫਿਰ ਕਿੱਥੇ ਪੜ੍ਹੇ? ਜਿਹੜੀਆਂ ਨਹੀਂ, ਨਹੀਂ, ਕਿਹੜੇ ਆਪਣੇ?
ਪੜ੍ਹੇ ਇੱਧਰ ਹੀ ਪੜ੍ਹੇ ਜੀ ਅਸੀਂ। ਪਹਿਲਾਂ ਆਪਣੇ ਹਿੰਮਤਪੁਰੇ ਸਾਡੇ ਕੋਲ ਮਾਸਟਰ ਪੜ੍ਹਾਉਂਦੇ ਸੀ ਸਲਵਾਰ ਵਾਲਾ।
ਠੀਕ ਹੈ ਜੀ।
ਫਿਰ ਅਸੀਂ ਬੀਹਲੇ ਪੜ੍ਹੇ ਹਾਂ। ਸੰਤ ਰਾਮ ਦਾਸੀ ਮਾਸਟਰ ਹੁੰਦਾ ਸੀ ਸਾਡੇ ਭੰਗੜਾ ਟੀਮ 'ਚ।
ਤੁਸੀਂ ਇੱਕ ਹੋਰ ਦੱਸਦੇ ਸੀ ਵੀ ਪਾਕਿਸਤਾਨ 'ਚ ਵੀ ਸਾਡੇ ਟੇਲਰ ਦਾ ਕੰਮ ਕਰਦੇ ਰਹੇ ਆ।
ਸਾਡੇ ਤਾਇਆ ਜੀ ਜਮਾਲਾ ਜੀ ਸੀ, ਉਹ ਡੋਗਰ ਉਹਨਾਂ ਨੂੰ ਨਾਲ ਲੈ ਗਏ ਸੀ, ਇੱਥੇ ਹਿੰਮਤਪੁਰੇ ਹੀ ਕੰਮ ਕਰਦੇ ਸੀਗੇ। ਜਿਵੇਂ ਹੁਣ ਆਪਣਾ ਸਫੀ ਕੰਮ ਕਰਦਾ ਟੇਲਰ ਮਾਸਟਰ ਉਹਨਾਂ।
ਹਾਂਜੀ।
ਉਹ ਫਿਰ ਉਹ ਕੱਪੜੇ ਲੀੜੇ ਸਾਰੇ ਡੋਗਰ ਸੀ ਜਿਹੜੇ, ਉਹ ਸਾਰੇ ਇਹਨਾਂ ਤੋਂ ਬਣਵਾਉਂਦੇ ਰਹੇ ਆ।
ਉਧਰ?
ਇੱਧਰ ਵੀ ਬਣਾਉਂਦੇ ਰਹੇ, ਫਿਰ ਨਾਲ ਹੀ ਉਹ ਲੈ ਗਏ ਉਧਰ।
ਵੀ ਚਲੋ ਵੀ ਉਧਰ ਚੱਲੋ ਸਾਡੇ ਨਾਲ ਹੀ।
ਸਾਡੇ ਨਾਲ ਹੀ ਚੱਲੋ।
ਠੀਕ ਹੈ ਜੀ।
ਅੱਛਾ, ਨਾਲ ਹੀ ਲੈ ਗਏ ਸੀ।
ਨਾਲ ਹੀ ਲੈ ਗਏ ਸੀ।
ਜੀ।
ਸਾਰੇ ਪਰਿਵਾਰ ਨੂੰ ਨਾਲ ਲੈ ਗਏ ਸੀ।
ਹੁਣ ਤਾਂ ਫਿਰ ਉਹਨਾਂ ਦੇ ਬੱਚੇ ਪੜ੍ਹੇ ਪੁੜ੍ਹੇ ਹੋਣਗੇ ਜਿਵੇਂ ਆਪਣੇ ਹੁਣ ਤੱਕ?
ਬੱਚੇ ਤਾਂ ਹੁਣ ਮੇਰੇ ਤਾਏ ਜੀ ਦੇ ਔਲਾਦ ਕੁੜੀ ਕੁੜੀ ਸੀ, ਉਹਦੇ ਬੱਚੇ ਹੈਗੇ ਆ, ਮੁੰਡਾ ਕੋਈ ਹੈ ਨਹੀਂ ਸੀ। ਦੂਜਾ ਮੇਰਾ ਤਾਇਆ ਗਾ, ਉਹ ਦੂਰ ਰਹਿੰਦੇ, ਫੈਸਲਾਬਾਦ ਕੋਲ ਰਹਿੰਦੇ ਆ, ਉਹਨਾਂ ਕੋਲੇ ਮੈਂ ਇੱਕ ਵਾਰੀ ਗਿਆ ਸੀ।
ਜੀ।
ਉਹ ਵੀ ਵੀਜ਼ਾ ਲੈ ਕੇ ਸਾਨੂੰ ਮਿਲਣ ਆਏ ਸੀ, ਉਹ ਬੂਰੇ ਵਾਲੇ ਹੀ ਆਏ ਸੀ ਮਿਲ ਕੇ। ਸਾਡਾ ਵੀਜ਼ਾ ਉੱਥੋਂ ਦਾ ਹੈ ਨਹੀਂ ਸੀ, ਅਸੀਂ ਜਾ ਨਹੀਂ ਸੀ ਸਕਦੇ। ਜਿਹੜੇ ਜ਼ਿਲ੍ਹੇ ਦਾ ਵੀਜ਼ਾ ਸੀ ਸਾਡੇ ਕੋਲੇ, ਉਸੇ ਜ਼ਿਲ੍ਹੇ 'ਚ ਹੀ ਗਏ ਸੀ।
ਤੇ ਉਹ ਇੱਧਰ ਨਹੀਂ ਆਏ ਜੀ ਕਦੇ?
ਨਾ ਜੀ, ਉਹਨਾਂ ਦਾ ਕੋਈ ਨਹੀਂ ਆਇਆ ਇੱਧਰ। ਇੰਨੀ ਹਿੰਮਤ ਹੀ ਨਹੀਂ ਕਰੀ ਅਸੀਂ, ਅਸੀਂ ਹਿੰਮਤ ਨਾਲ ਗਏ ਹਾਂ। ਉਹ ਤਾਂ ਸਾਨੂੰ ਕਹਿੰਦੇ ਸੀ ਵੀ ਬੜੇ ਤੁਹਾਡੇ ਅਹਿਸਾਨਮੰਦ ਆ ਵੀ ਜਿਹੜਾ ਤੁਸੀਂ ਸਾਡਾ ਮੇਲਾ ਕਰ ਗਏ, ਸਾਡੇ ਤਾਏ ਜੀ ਕਹਿੰਦੇ।
ਨਹੀਂ, ਆਪਣੇ ਹੋਰ ਜਾਣੀ ਕਿ ਮੈਂ ਦੇਖਿਆ ਵੀ ਕਿਸੇ ਘਰ 'ਚ ਆਉਂਦੇ ਰਹੇ ਇੱਧਰ ਪਾਕਿਸਤਾਨ 'ਚੋਂ।
ਆਉਂਦੇ ਤਾਂ ਰਹੇ ਆ ਪਹਿਲਾਂ, ਪਰ ਆਪਣੇ ਨਹੀਂ ਨਾ ਕੋਈ, ਸਾਡੇ ਨਹੀਂ ਆਇਆ, ਇੱਧਰ ਵੀ ਨਹੀਂ ਕੋਈ ਆਇਆ, ਹੋਰ ਕਿਸੇ ਦੇ ਕੋਈ ਨਹੀਂ ਆਇਆ। ਉੱਧਰੋਂ ਵੀਜ਼ਾ ਨਹੀਂ ਮਿਲਦਾ ਪਾਕਿਸਤਾਨ 'ਚੋਂ ਪੰਜਾਬ ਦਾ।
ਅੱਛਾ, ਹੁਣ ਵੀ ਇਹ ਅੜਚਣਾਂ ਆਉਂਦੀਆਂ?
ਇਹੀ ਆ, ਜਿਵੇਂ ਹੋਰ ਸੂਬਿਆਂ, ਰਾਜਸਥਾਨ ਦਾ ਵੀਜ਼ਾ ਮਿਲ ਜਾਂਦਾ, ਦਿੱਲੀ ਦਾ ਵੀਜ਼ਾ ਮਿਲ ਜਾਂਦਾ, ਆਪਣੇ ਪੰਜਾਬ ਦਾ ਵੀਜ਼ਾ ਨਹੀਂ ਮਿਲਦਾ ਸੀ। ਹੋ ਸਕਦਾ ਹੁਣ ਮਿਲਣ ਲੱਗ ਗਿਆ ਹੋਵੇ, ਸਾਨੂੰ ਜਾਣਕਾਰੀ ਨਹੀਂ ਹੈ, ਪਹਿਲਾਂ ਤਾਂ ਮਿਲਦਾ ਨਹੀਂ, ਸਾਨੂੰ ਇੱਧਰੋਂ ਮਿਲ ਗਿਆ ਸੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਬੱਚੇ ਨਹੀਂ ਕਹਿੰਦੇ ਆਪਣੇ ਵੀ ਅਸੀਂ ਜਾ ਕੇ ਆਉਣਾ?
ਬੱਚਿਆਂ ਦਾ ਵੀ ਮੋਹ ਪਿਆਰ ਹੁਣ ਜਿਸ ਤਰ੍ਹਾਂ ਇਹਨਾਂ ਦਾ ਇੱਧਰ ਪੈ ਗਿਆ ਆਪਦੇ ਯਾਰਾਂ ਦੋਸਤਾਂ ਨਾਲ, ਇੱਧਰ ਰਿਸ਼ਤੇਦਾਰੀਆਂ, ਇਹਨਾਂ ਦੇ ਨਾਨਕੇ ਹੋ ਗਏ, ਗਾਂਹ ਕੁੜੀਆਂ ਹੋ ਗਈਆਂ, ਪਰਿਵਾਰ ਇੱਧਰ ਸੁੱਖ ਨਾਲ ਓਡਾ ਹੀ ਹੋ ਗਿਆ।
ਇਹ ਨਾ ਇੱਕ ਜੀ, ਜਿਹੜੇ ਉਧਰਲੇ ਹੋਣਗੇ ਉਹਨਾਂ ਨੂੰ ਵੀ ਐਂ ਹੋਊ ਖਬਰ ਨਹੀਂ ਵੀ ਉਧਰ ਇਹਨਾਂ ਨਾਲ ਕੀ ਵਿਹਾਰ ਹੁੰਦਾ ਹੋਊ।
ਨਾਨਕੇ ਹੋ ਗਏ ਨੇ।
ਤੁਹਾਨੂੰ ਕਿਵੇਂ ਲੱਗਦਾ ਵੀ ਇੱਥੇ ਰਹਿਣਾ ਤੁਹਾਨੂੰ?
ਸਾਨੂੰ ਤਾਂ ਬਹੁਤ ਰਹਿਣਾ ਆਪਦੀ ਜਨਮ ਭੂਮੀ ਹੈ ਜੀ, ਸਾਨੂੰ ਤਾਂ ਹਿੰਦੁਸਤਾਨ ਨਾਲ ਦਾ ਕੋਈ ਦੇਸ਼ ਹੀ ਨਹੀਂ ਲੱਗਦਾ। ਐਡਾ ਪਿਆਰ ਸਤਿਕਾਰ ਕਿ ਜਿੱਥੇ ਅਸੀਂ ਜੰਮੇ ਆਂ, ਪਲੇ ਆਂ, ਖੇਡੇ ਆਂ, ਉਹ ਸਾਡੀ ਧਰਤੀ ਹੈ। ਹਾਂਜੀ। ਸਾਡਾ ਇਸ ਧਰਤੀ ਦੇ ਨਾਲ ਪਿਆਰ ਹੈ।
ਜੀ, ਜੀ।
ਇਸ ਕਰਕੇ ਭੈਣ ਭਾਈ ਵਾਂਗੂ ਵਰਤਦੇ ਆਂ। ਕੋਈ ਪ੍ਰੋਗਰਾਮ ਕੋਈ ਵੀ ਹੋਵੇ, ਅਸੀਂ ਉੱਥੇ ਜਾਂਦੇ ਆਂ, ਨਾਲ ਦੁੱਖ ਸੁੱਖ ਮਨਾਉਂਦੇ ਆ ਸਾਡੇ, ਅਸੀਂ ਵੀ ਜਾਂਦੇ ਆਂ, ਉਹ ਵੀ ਸਾਡੇ ਆਉਂਦੇ ਆ।
ਹਾਂਜੀ, ਹਾਂਜੀ।
ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ, ਤੇ ਦਰਸ਼ਕਾਂ ਨੂੰ ਇੱਕ ਨਿੱਕਾ ਜਿਹਾ ਸੰਦੇਸ਼ ਜ਼ਰੂਰ ਦਿਓ।
ਜੀ, ਇਹ ਸਾਡਾ ਸੰਦੇਸ਼ ਇਹ ਹੈ ਜੀ ਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ ਵੀ ਕਦੋਂ ਚਲੇ ਜਾਵੇ। ਭਜਨ ਦਾਨ ਇਸ਼ਨਾਨ ਕਰ, ਕਰ ਸਾਧਨ ਕਾ ਸੰਗ, ਜੋ ਘੜਿਆ ਸੋ ਬਿਨਸਹਿ, ਜਿਉ ਜਲ ਵਿਖੇ ਤਰੰਗ। ਕਿ ਬੰਦੇ ਦੇ ਨਾਲ ਕੋਈ ਸ਼ੈ ਨਹੀਂ ਜਾਂਦੀ, ਜਾਂ ਭਜਨ ਜਾਂਦਾ ਜਾਂ ਦਾਨ ਜਾਂਦਾ। ਪਾਕ ਸਾਫ਼ ਰਹਿਣਾ ਬੰਦੇ ਦਾ ਫਰਜ਼ ਹੈ ਵੀ ਪਤਾ ਨਹੀਂ ਕਦੋਂ ਜ਼ਿੰਦਗੀ ਨੇ ਚਲੇ ਜਾਣਾ ਹੈ। ਮੁਸਲਮਾਨ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ, ਹਿੰਦੂ ਭਾਈਚਾਰੇ ਨੂੰ, ਸਾਰੇ ਧਰਮਾਂ ਨੂੰ ਸਾਡੀ ਬੇਨਤੀ ਹੱਥ ਜੋੜ ਕੇ ਵੀ ਇਹ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਵੀ ਸਾਰੇ ਪਿਆਰ ਸਤਿਕਾਰ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਰਲ ਮਿਲ ਕੇ ਰਹੋ। ਕਿ ਸਾਡਾ ਸੰਦੇਸ਼ ਇਹੀ ਹੈ ਕਿ ਕੋਈ ਵੈਰ ਵਿਰੋਧ ਨਾ ਕਰੋ ਇੱਕ ਦੂਜੇ ਦੇ ਨਾਲ, ਧਰਮ ਦੀ ਆੜ ਲੈ ਕੇ ਕੋਈ ਕਿਸੇ ਦੇ ਨਾਲ ਜ਼ੁਲਮ ਨਾ ਕਰੋ, ਪਿਆਰ ਸਤਿਕਾਰ ਦੇ ਨਾਲ ਰਹੋ। ਸਾਡਾ ਇਹੋ ਹੀ ਸੰਦੇਸ਼ ਹੈ ਸਾਰੇ ਦੇਸ਼ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ। ਅਸੀਂ ਇਹਨਾਂ ਦੇ ਚੈਨਲ ਦੇ ਬੜੇ ਸ਼ੁਕਰਗੁਜ਼ਾਰ ਹਾਂ, ਸੰਦਲੀ ਚੈਨਲ ਦੇ, ਕਿ ਜਿਨ੍ਹਾਂ ਨੇ ਕਿ ਸਾਡੇ ਕੋਲੇ ਆਏ ਆ ਚੱਲ ਕੇ, ਇਹਨਾਂ ਦਾ ਬੜਾ ਧੰਨਵਾਦ ਹੈ ਜੀ।
ਧੰਨਵਾਦ।
ਸਾਰਿਆਂ ਨੂੰ ਸਲਾਮ ਅਲੈਕਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਲਾਮ ਅਲੈਕਮ, ਸਾਰਿਆਂ ਨੂੰ ਆਦਾਬ, ਨਮਸਤੇ।